ਸਰ ਆਪ ਜੀ ਆ ਸੰਬੂਸ ਤੇ ਸੰਬੇ ਅੱਜ ਫਲੈਗ ਮਾਰਚ ਕੱਢਿਆ ਗਿਆ ਇਹਦੇ ਬਾਰੇ ਕੀ ਕਹਾਂਗੇ ਸੁੰਦਰ ਸਿੰਘ ਚਤਾਲਾ ਕੇਐਮਐਮ ਦਾ ਆਗੂ ਜਿਹੜਾ ਅਸਲ ਦੇ ਵਿੱਚ ਅੱਜ ਸਟੇਜ ਚੱਲੀ ਆ ਆਪਣੇ ਸਮੇਂ ਦੀ ਸਟੇਜ ਆ ਲਗਭਗ ਥੋੜਾ ਜਿਹਾ ਪਹਿਲਾਂ ਬੰਦ ਹੋ ਗਈ ਕਿਉਂਕਿ ਬੱਦਲ ਬੱਦਲ ਵਾਲਾ ਝੜ ਕੇ ਆ ਗਿਆ ਸੀ ਤੇ ਐਂ ਲੱਗਦਾ ਸੀ ਬੰਦੇ ਬੰਦੇ ਸਾਡੇ ਚਲ ਗਏ ਪੈ ਗਿਆ ਆਪਣਾ ਇੱਥੇ ਕਮਰਿਆਂ ਕੁਮਰਿਆਂ ਦੇ ਵਿੱਚ ਜਿਹੜੇ ਇੱਥੇ ਸਟੇਸ਼ਨ ਦੇ ਉੱਤੇ ਆ ਤੇ ਸੀਆਈਡੀ ਨੂੰ ਸਰਕਾਰ ਨੂੰ ਐਂ ਲੱਗਦਾ ਵੀ ਸ਼ਾਇਦ ਉਹ ਤੋਂ ਭੱਜ ਭੁੱਜ ਗਏ ਆ ਕਿਸਾਨ ਤੇ ਰੜਕਦਾ ਹੀ ਕੋਈ ਨਹੀਂ ਉਹਦੇ ਬਾਅਦ ਇੱਕ ਸਾਲਾਂ ਚ ਬਲਪਰਨ ਵਾਸਤੇ ਸਰਕਾਰ ਨੂੰ ਦੱਸਣਾ ਆ ਤੇ ਪੀ ਇਹ ਮੀਂਹ ਧੋਪ ਗੜੇ ਮੱਛਰ ਸਾਡਾ ਕੋਈ ਜ ਨਹੀਂ ਖੋਂਦਾ ਤੇ ਉਹਦਾ ਕਰਕੇ ਅਸੀਂ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਨੇ ਮਾਰਚ ਕੱਢਿਆ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਟਰੈਕ ਦੇ ਉੱਤੇ ਇਹ ਦੱਸਣਾ ਆ ਤੇ ਵੀ ਚੜਦੀ ਕਲਾ ਦੇ ਵਿੱਚ ਆ ਮੀਂਹ ਆ ਜੇ ਗੜੇ ਆ ਜਾਣ ਕੁਝ ਵੀ ਆ ਜੇ ਆਪਣੇ ਜਿਹੜੇ ਸਿਰ ਗਾਡਰਾਂ ਨਾਲ ਜੋੜ ਕੇ ਰੱਖਾਂਗੇ ਤੇ ਜਿੰਨਾ ਚਿਰ ਸਾਡੇ ਆਗੂ ਰਿਹਾ ਨਹੀਂ ਹੋ ਜਾਂਦੇ ਆਸਥਾਨ ਨਹੀਂ ਛੱਡਾਂਗੇ 22 ਤਰੀਕ ਨੂੰ ਅੱਗੇ ਵੀ ਫੈਸਲਾ ਪੀਸਿਸ ਕੀਤਾ 22 ਤਰੀਕ ਨੂੰ ਜੀਨ ਦੇ ਵਿੱਚ ਵੱਡਾ ਕੱਟ ਕਰਕੇ ਤੇ ਅਗਲੇ ਤਕੜੇ ਐਕਸ਼ਨ ਦਾ ਜਿਹੜਾ ਐਲਾਨ ਵੀ ਉੱਥੇ ਕਰਾਂਗੇ ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗੇ ਕਿ ਕਿਸਾਨ ਜਿਹੜੇ ਰੋਡ ਰੋਕ ਕੇ ਬੈਠੇ ਆ ਤੇ ਹੁਣ ਟ੍ਰੈਕਰਾਂ ਤੇ ਵੀ ਆਉਗੇ ਤੇ ਮੁੰਡੇ ਹਰ ਹਾਲ ਦੇ ਵਿੱਚ ਉਹਨਾਂ ਨੂੰ ਛੱਡਨੇ ਪੈਣਗੇ ਜੋ ਬਰੇ